ਆਜੋ ਦੋਸਤੋ, ਕਰਦੇ ਆਂ ਗੱਲਾਂ ਬਾਤਾਂ ਤੇ ਜੁੜ ਜਾਓ ਪਹਿਲਾਂ ਸਾਰੇ ਵੀਡੀਓ ਦੇ ਨਾਲ। ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਜਿਹੜੇ ਕੋਈ ਭੈਣ ਭਰਾ ਜੁੜਨਗੇ ਆਪਣੇ ਨਾਲ ਤੇ ਆਪਾਂ ਆਜੋ ਵਧੀਆ ਗੱਲਾਂ ਕਰਦੇ ਆ ਮੋਟੀਵੇਸ਼ਨ ਵਾਲੀਆਂ। ਹੈਲੋ ਦੋਸਤੋ। ਸੈਟਿੰਗ ਕਰ ਰਹੇ ਹਾਂ ਬਾਈ ਹਜੇ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਬਾਈ? ਜੁੜੋ ਆਪਣੇ ਵੀਡੀਓ ਦੇ ਨਾਲ ਤੇ 5-7 ਮਿੰਟ ਆਪਾਂ ਲਾਈਵ ਰਹਾਂਗੇ। ਤੇ ਸਾਰੇ ਭੈਣ ਭਾਈਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਦੋਂ ਆਪਾਂ ਕੋਈ ਛੋਟੀਆਂ ਸਟੋਰੀਆਂ ਪਾਉਂਦੇ ਹੁੰਦੇ ਆ ਤੇ ਸਾਰੇ ਭਰਾ ਬਣ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਹੜੀਆਂ ਆਪਾਂ ਸਟੋਰੀਆਂ ਪਾਈਆਂ, ਤੁਸੀਂ ਜਾ ਕੇ ਚੈਨਲ ਤੇ ਜੇ ਤੁਹਾਨੂੰ ਵਧੀਆ ਲੱਗਦੀਆਂ ਫਿਰ ਸਬਸਕ੍ਰਾਈਬ ਕਰਿਓ ਤੇ ਨਾ ਤੁਸੀਂ ਕਰਿਓ ਨਾ, ਠੀਕ ਹੈ ਬਾਈ। ਤੇ ਆਪਾਂ ਪਾਉਂਦੇ ਆ ਚੰਗੀਆਂ, ਲੋਕ ਕਹਿੰਦੇ ਵੀ ਚੰਗੀਆਂ ਚੀਜ਼ਾਂ ਪਾਇਆ ਕਰੋ ਤੇ ਆਪਾਂ ਸਾਰੀਆਂ ਚੰਗੀਆਂ ਚੀਜ਼ਾਂ ਪਾਉਂਦੇ ਆ ਭਰਾਵੋ। ਤੇ ਇੱਕ ਭਰਾ ਆਪਣੇ ਨਾਲ ਜੁੜ ਚੁੱਕਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਆ ਤੁਸੀਂ ਬਾਈ। ਤੇ ਆਪਣੇ ਚੈਨਲ ਤੇ ਤੁਸੀਂ ਦੇਖਦੇ ਹੁੰਦੇ ਹੋ ਵੀ ਚੰਗੀਆਂ ਚੀਜ਼ਾਂ ਮੈਂ ਪਾਉਣਾ, ਹਨਾ, ਤੇ ਲੋਕ ਜ਼ਿਆਦਾਤਰ ਚੰਗੀਆਂ ਚੀਜ਼ਾਂ ਦੀ ਮੰਗ ਕਰਦੇ ਆ ਤੇ ਆਪਾਂ ਚੰਗੀਆਂ ਚੀਜ਼ਾਂ ਪਾਉਂਦੇ ਆ। ਤੁਸੀਂ ਸਪੋਰਟ ਵੀ ਕਰਿਆ ਕਰੋ ਦੋਸਤੋ, ਆਪਣੀ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਬਾਈ, ਤੁਸੀਂ ਜਾ ਕੇ ਚੈਨਲ ਦੇ ਉੱਪਰ ਜਾ ਕੇ ਦੇਖੋ ਵੀ ਤੁਹਾਨੂੰ ਬਹੁਤ ਸੋਹਣੀਆਂ ਵੀਡੀਓ ਮਿਲਣਗੀਆਂ ਮੋਟੀਵੇਸ਼ਨ ਵਾਲੀਆਂ, ਠੀਕ ਹੈ। ਬਾਕੀ ਘਰੇ ਬਹਿ ਕੇ ਦੇਖਣ ਵਾਲੀਆਂ ਵੀਡੀਓ ਆ ਸਾਰੀਆਂ, ਸ਼ਾਰਟ ਵੀਡੀਓ ਪਾਉਂਦੇ ਆਪਾਂ। ਹੌਲੀ ਹੌਲੀ ਆਪਾਂ ਵੱਡੀਆਂ ਵੀਡੀਓ ਵੀ ਲੈ ਕੇ ਆਵਾਂਗੇ ਤੁਹਾਡੇ ਵਿਚਕਾਰ। ਤੇ ਕਿਰਪਾ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਨੂੰ 1000 ਤੋਂ ਪਲੱਸ ਸਬਸਕ੍ਰਾਈਬ ਚਾਹੀਦੇ ਆ ਤੇ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣੇ ਨਾਲ ਇਸ ਟਾਈਮ ਦੋ ਜਣੇ ਜੁੜ ਗਏ ਤੇ ਆਪਣਾ ਪਲੀਜ਼ ਨਾਮ ਦੱਸਿਓ ਕਮੈਂਟ ਦੇ ਵਿੱਚ ਤੇ ਆਪਣੇ ਚੈਨਲ ਨੂੰ ਜ਼ਰੂਰ ਤੁਸੀਂ ਜਾ ਕੇ ਦੇਖਿਓ, ਠੀਕ ਹੈ ਜੀ। ਆਪਣੇ ਚੈਨਲ ਨੂੰ ਜ਼ਰੂਰ ਦੇਖਿਓ ਜਾ ਕੇ ਇੱਕ ਵਾਰੀ, ਜਿਹੜੇ ਭਰਾ ਦੋ ਦੇਖ ਰਹੇ ਆ, ਭਰਾ ਕਿ ਭੈਣ ਹੈ, ਹਨਾ, ਤੇ ਉਹਨਾਂ ਨੂੰ ਜ਼ਰੂਰ ਜਾ ਕੇ ਵਿੱਚ ਦੇਖਿਓ ਵੀ ਜੇ ਤੁਹਾਨੂੰ ਵਧੀਆ ਚੀਜ਼ਾਂ ਮਿਲਦੀਆਂ ਦੇਖਣ ਨੂੰ ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।
ਇਸੇ ਕਰਕੇ ਮੈਂ ਅੱਜ ਲਾਈਵ ਹੋਇਆ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲੋਕ ਕਹਿੰਦੇ ਵੀ ਚੰਗੀਆਂ ਚੀਜ਼ਾਂ ਪਾਇਆ ਕਰੋ, ਮਾੜੀਆਂ ਤਾਂ ਹਰੇਕ ਹੀ ਪਾਈ ਜਾਂਦਾ। ਤੇ ਆਪਣੇ ਨਾਲ ਸੱਤ ਜਣੇ ਵੀ ਜੁੜ ਚੁੱਕੇ ਆ, ਧੰਨਵਾਦ। ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪਣਾ ਨਾਮ ਵੀ ਮੈਂਸ਼ਨ ਕਰ ਸਕਦੇ ਹੋ ਵੀ ਕਿੱਥੋਂ ਕਿੱਥੋਂ ਆ ਤੁਸੀਂ, ਠੀਕ ਹੈ ਜੀ। ਤੇ ਜ਼ਰੂਰ ਦੱਸਿਓ ਵੀ ਕਿੱਥੋਂ ਬੋਲ ਰਹੇ ਹੋ ਤੁਸੀਂ, ਕਮੈਂਟਾਂ ਦੇ ਵਿੱਚ ਜ਼ਰੂਰ ਮੈਂਸ਼ਨ ਕਰੋ ਨਾਮ ਆਪਣਾ। ਤੇ ਕਿਰਪਾ ਕਰਕੇ ਆਪਾਂ ਨਾ ਚੰਗੀਆਂ ਚੀਜ਼ਾਂ ਪਾਉਂਦੇ ਆ, ਇਸ ਦੇ ਉੱਤੇ ਟੌਪਿਕ ਚੱਲ ਰਿਹਾ ਕਿ ਵੀ ਜ਼ਿਆਦਾਤਰ ਲੋਕ ਬਹੁਤ ਜ਼ਿਆਦਾ ਮਾੜੀਆਂ ਚੀਜ਼ਾਂ ਪਾਉਂਦੇ ਆ ਤੇ ਲੋਕ ਉਹਨਾਂ ਨੂੰ ਦੇਖਣਾ ਪਸੰਦ ਨਹੀਂ ਕਰਦੇ। ਤੁਸੀਂ ਇੱਕ ਵਾਰੀ ਆਪਣੇ ਪ੍ਰੋਫਾਈਲ ਦੇ ਵਿੱਚ ਜਾਓ, ਆਪਣੇ ਚੈਨਲ ਦੇ ਉੱਤੇ ਤੁਸੀਂ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਉਸ 'ਤੇ ਦੇਖਿਓ ਵੀ ਤੁਹਾਨੂੰ ਦੇਖਣ ਨੂੰ ਕਿੰਨੀਆਂ ਕੁ ਚੀਜ਼ਾਂ ਸਹੀ ਮਿਲ ਰਹੀਆਂ। ਜੇ ਤੁਹਾਨੂੰ ਵਧੀਆ ਚੀਜ਼ਾਂ ਲੱਗਦੀਆਂ ਹੈ ਨਾ, ਤਾਂ ਉਸ ਨੂੰ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਛੱਡ ਕੇ ਜਾਇਓ ਜ਼ਰੂਰ ਵਧੀਆ ਜਿਹਾ। ਇਸ ਕਰਕੇ ਬਾਈ ਸਾਨੂੰ ਮੋਟੀਵੇਸ਼ਨ ਮਿਲ ਸਕੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਚੀਜ਼ਾਂ ਤੁਹਾਡੇ ਵਿੱਚ ਲੈ ਕੇ ਆਈਏ। ਤੇ ਆਪਾਂ ਨੂੰ 1000 ਸਬਸਕ੍ਰਾਈਬ ਦੀ ਲੋੜ ਹੈ ਤੇ ਆਪਾਂ 500 ਦੇ ਨੇੜੇ ਤੇੜੇ ਅੱਜ ਪਹੁੰਚ ਜਾਵਾਂਗੇ ਤੁਹਾਡੀ ਮਦਦ ਨਾਲ। ਤੇ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਤੁਸੀਂ ਇੰਨੀ ਹੈਲਪ ਕਰ ਰਹੇ ਹੋ। ਕੱਲ੍ਹ ਆਪਣੇ 350 ਦੇ ਕਰੀਬ ਸਬਸਕ੍ਰਾਈਬਰ ਸੀ। ਜਦੋਂ ਆਪਾਂ ਇੱਕ ਚੰਗੀ ਵੀਡੀਓ ਪਾਈ ਹੈ ਮੋਟੀਵੇਸ਼ਨ ਵਾਲੀ, ਤਾਂ ਉਸਨੇ ਗਰੋਥ ਬਹੁਤ ਜ਼ਿਆਦਾ ਕੀਤਾ, 50,000 ਵਿਊ ਆਇਆ ਤੇ ਉਹਨੇ ਆਪਾਂ ਨੂੰ 100 ਸਬਸਕ੍ਰਾਈਬ ਦਿੱਤੇ ਆ। ਇਸ ਤਰ੍ਹਾਂ ਬਾਈ ਆਪਾਂ ਨੂੰ ਮੋਟੀਵੇਸ਼ਨ ਮਿਲਿਆ ਤੇ ਤਾਂ ਹੀ ਆਪਾਂ ਲਾਈਵ ਆਏ ਹਾਂ ਤੁਹਾਡੇ ਰੂਬਰੂ। ਤੇ ਆਪਾਂ ਅੱਜ ਤੋਂ ਬਾਅਦ ਬਹੁਤ ਵਧੀਆ ਵੀਡੀਓ ਪਾਇਆ ਕਰਾਂਗੇ। ਜੇ ਤੁਸੀਂ ਕਮੈਂਟ ਕਰੋਗੇ ਤਾਂ ਆਪਾਂ ਛੋਟੀਆਂ ਛੋਟੀਆਂ ਵੀਡੀਓ ਵੀ ਪਾਇਆ ਕਰਾਂਗੇ, ਮਤਲਬ ਘਰ ਦੀਆਂ ਜਾਂ ਕੋਈ ਬਲੌਗ, ਜਾਂ ਤੁਸੀਂ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਹੈ, ਪੰਜਾਬ ਦੇ ਪਿੰਡ ਵੀ ਦਿਖਾਇਆ ਕਰਾਂਗੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਵੇਂ ਇੱਕ ਮੇਰਾ ਚੱਲ ਰਿਹਾ ਟੌਪਿਕ ਵੀ ਗੁਰੂ ਤੇਗ ਬਹਾਦਰ ਜੀ ਜਿੱਥੇ ਆਏ ਸੀ, ਹੈ ਨਾ, ਸਿੱਖਾਂ ਦੇ ਨੌਵੇਂ ਗੁਰੂ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਸੀ, ਹੈ ਨਾ, ਉਹ ਆਏ ਸੀ ਆਪਣੇ ਨੇੜੇ ਪਿੰਡਾਂ ਦੇ ਵਿੱਚ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਉਹ ਤੁਹਾਨੂੰ ਮੈਂ ਜ਼ਰੂਰ ਦਿਖਾਵਾਂ। ਆਪਾਂ ਛੋਟੇ ਛੋਟੇ ਹੁਣ ਬਲੌਗ ਵੀ ਸਟਾਰਟ ਕਰਾਂਗੇ, ਜਿਵੇਂ ਛੋਟੇ ਬੱਚਿਆਂ ਨੂੰ, ਜਿਵੇਂ ਮਤਲਬ ਵੀ ਉਹਨਾਂ ਨੇ ਨਾਲ ਦੇ ਪਿੰਡ ਦੇਖੇ ਨਹੀਂ, ਹੌਲੀ ਹੌਲੀ ਦੇਖਣਗੇ। ਪਰ ਮੈਂ ਉੱਥੇ ਵੀ ਇੱਕ ਛੋਟਾ ਜਿਹਾ ਬਲੌਗ ਤਿਆਰ ਕਰ ਰਿਹਾ ਵੀ ਛੋਟੇ ਬੱਚਿਆਂ ਨੂੰ ਨਾਲ ਲਿਜਾ ਕੇ ਆਪਾਂ ਨਾਲ ਦੇ ਪਿੰਡ ਦਿਖਾਈਏ। ਜਿਵੇਂ ਤਾਂ ਤੁਸੀਂ ਜੋ ਦੇਖ ਰਹੇ ਹੋ, ਤੁਹਾਨੂੰ ਜਿਵੇਂ ਯਾਦ ਹੋਊਗਾ ਵੀ ਤੁਸੀਂ ਛੋਟੇ ਹੁੰਦੇ ਸੋਚਦੇ ਹੁੰਦੇ ਸੀ ਵੀ ਫਲਾਨਾ ਪਿੰਡ ਕਿਹੋ ਜਿਹਾ ਹੋਊਗਾ ਜਾਂ ਫਲਾਨਾ ਪਿੰਡ ਕਿਹੋ ਜਿਹਾ ਹੋਊਗਾ। ਆਈਂ ਹੁਣ ਬੱਚੇ ਨੇ ਮੈਨੂੰ ਇੱਕ ਸਵਾਲ ਕੀਤਾ, ਮੇਰੇ ਮੁੰਡੇ ਨੇ, ਕਹਿੰਦਾ, "ਡੈਡੀ, ਸੰਦੋਹਾ ਕਿਹੋ ਜਿਹਾ ਹੋਊਗਾ ਜਾਂ ਸ਼ੇਖੂਪੁਰਾ?" ਤੇ ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਆਪਾਂ ਨਾ ਜਿੱਦੇ ਤੁਹਾਨੂੰ ਛੁੱਟੀਆਂ ਹੋਣਗੀਆਂ, ਇੱਕ ਆਪਾਂ ਛੋਟਾ ਜਿਹਾ ਨਾਲ ਬਲੌਗ ਬਣਾਵਾਂਗੇ ਤੇ ਨਾਲ ਦਰਸ਼ਕਾਂ ਨੂੰ ਦਿਖਾਵਾਂਗੇ, ਨਾਲ ਤੁਸੀਂ ਵੀ ਦੇਖਿਓ ਤੇ ਤੁਹਾਨੂੰ ਵੀ ਪਤਾ ਲੱਗੇ ਵੀ ਆਪਣੇ ਨਾਲ ਨਾਲ ਪਿੰਡਾਂ ਦੇ ਵਿੱਚ ਇਤਿਹਾਸ ਤਾਂ ਹਰ ਇੱਕ ਪਿੰਡ ਦਾ ਹੁੰਦਾ, ਆਪਾਂ ਉਹ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਕਿ ਵੀ ਆਪਾਂ ਛੋਟੇ ਛੋਟੇ ਬਲੌਗ ਬਣਾਇਆ ਕਰੀਏ ਕਿ ਨਾ ਬਣਾਇਆ ਕਰੀਏ, ਠੀਕ ਹੈ ਜੀ।
ਤੇ ਇੱਕ ਤੁਸੀਂ ਜ਼ਰੂਰ ਆਪਣਾ ਚੈਨਲ ਦੇਖ ਕੇ ਜਾਇਓ। ਜੇ ਤੁਹਾਨੂੰ ਮੋਟੀਵੇਸ਼ਨ ਵਾਲੀਆਂ ਵੀਡੀਓ ਵਿੱਚ ਦਿਸੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਹੀਂ ਨਾ ਕਰਿਓ, ਠੀਕ ਹੈ ਜੀ। ਤੇ ਕਮੈਂਟ ਕਰੋ ਭਰਾਵੋ, ਦੱਸੋ ਫਿਰ। ਅੱਜ ਆਪਾਂ ਗੱਲਾਂ ਬਾਤਾਂ ਕਰਨ ਵਾਸਤੇ ਹੋਏ ਆ। ਜਿਵੇਂ ਹੁਣ ਕਿਸੇ ਭਰਾ ਨੇ YouTube channel ਤਿਆਰ ਕਰਨਾ, ਉਹਦੇ ਬਾਰੇ ਵੀ ਆਪਾਂ ਦੱਸ ਸਕਦੇ ਹਾਂ, ਕਿਉਂਕਿ ਫਿਲਹਾਲ ਆਪਣੇ ਦੋ ਚੈਨਲ ਚੱਲ ਰਹੇ ਆ ਮੋਨੋਟਾਈਜ਼ ਹੋ ਕੇ। ਆਪਾਂ ਦੋ ਚੈਨਲ ਕਰ ਚੁੱਕੇ ਆ ਮੋਨੋਟਾਈਜ਼, ਆਪਣੇ ਵਧੀਆ ਚੱਲ ਰਿਹਾ ਤੁਹਾਡੀ ਕਿਰਪਾ ਨਾਲ, ਸਾਰੇ ਦਰਸ਼ਕਾਂ ਦੀ ਕਿਰਪਾ ਨਾਲ ਵਧੀਆ ਮੋਨੋਟਾਈਜ਼ ਹੋਇਆ। ਤੇ ਆਪਾਂ ਤਿੰਨ ਚੈਨਲ ਆਪਾਂ ਫੇਸਬੁੱਕ ਦੇ ਮੋਨੋਟਾਈਜ਼ ਕਰ ਲਏ, ਇੱਕ ਤਾਂ ਕੱਲ੍ਹ ਹੀ ਹੋਇਆ ਤੇ ਇੱਕ ਆਪਣਾ ਅੱਜ ਤੋਂ 10 ਦਿਨ ਪਹਿਲਾਂ ਹੋਇਆ ਤੇ ਇੱਕ ਆਪਣਾ ਪੁਰਾਣਾ ਚੈਨਲ ਹੈ, ਜਿਵੇਂ ਜਸਪਾਲ ਸਿੰਘ ਦੇ ਨਾਂ ਤੇ ਆ ਗੋਗਾ ਕ੍ਰਿਕਟ, ਉਹ ਆਪਣਾ ਪੁਰਾਣਾ ਚੈਨਲ ਹੈ। ਤਿੰਨਾਂ ਚੈਨਲਾਂ ਤੇ ਆਪਾਂ ਨੂੰ ਅਰਨਿੰਗ ਆਈ ਜਾਂਦੀ ਹੈ, ਉਸ ਦੇ ਬਾਰੇ ਵੀ ਆਪਾਂ ਮੋਟੀਵੇਸ਼ਨ ਕਰਿਆ ਕਰਾਂਗੇ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਹਰ ਪ੍ਰਕਾਰ ਦੀ ਵੀਡੀਓ ਜਿਹੜੀ ਕਿ ਲੋਕਾਂ ਦੇ ਫਾਇਦੇ ਦੀ ਵੀਡੀਓ ਹੋਵੇ, ਉਹ ਆਪਾਂ ਜ਼ਰੂਰ ਲੈ ਕੇ ਆਇਆ ਕਰਾਂਗੇ, ਠੀਕ ਹੈ। ਤੇ ਜ਼ਰੂਰ ਕਮੈਂਟ ਕਰਕੇ ਤੁਸੀਂ ਛੋਟਾ ਜਿਹਾ ਕਮੈਂਟ ਜ਼ਰੂਰ ਦੱਸਿਓ ਵੀ ਆਪਾਂ ਕਿਹੜੇ ਟੌਪਿਕ ਤੇ ਵੀਡੀਓ ਪਾਇਆ ਕਰੀਏ। ਹੁਣ ਸ਼ਾਰਟ ਵੀਡੀਓ ਪਾਉਂਦੇ ਆਪਾਂ, ਇਹ ਵੀਡੀਓ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਲੋਕਾਂ ਦਾ, ਹੈ ਨਾ? ਤੇ ਉਸਦੇ ਕਰਕੇ ਹੀ ਆਪਾਂ ਤੁਹਾਡੇ ਰੂਬਰੂ ਲਾਈਵ ਆਏ ਹਾਂ, ਹੈ ਨਾ? ਤੇ ਤੁਹਾਨੂੰ ਵੀ ਦੱਸ ਸਕੀਏ ਵੀ ਆਪਾਂ ਕਿਸ ਤਰ੍ਹਾਂ ਆਪਾਂ ਨੂੰ ਕਰਨਾ ਚਾਹੀਦਾ। ਹਾਂਜੀ, ਇੱਕ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ। ਜ਼ਿਆਦਾਤਰ ਤੁਸੀਂ ਜੇ ਫੇਸਬੁੱਕ ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨਾ ਇਸ ਤਰ੍ਹਾਂ ਕਰਿਓ ਵੀ ਪ੍ਰੋਫਾਈਲ ਬਣਾ ਲਓ ਇੱਕ ਨਵੀਂ, ਉਸ ਤੇ ਤੁਸੀਂ ਚੰਗੀਆਂ ਵੀਡੀਓ ਪਾਇਆ ਕਰੋ ਬੋਲ ਕੇ। ਤੁਹਾਡੇ ਕੋਲੇ ਕੋਈ ਵਿਚਾਰ ਹੋਵੇ ਜਾਂ ਤੁਹਾਡੇ ਕੋਲੇ ਆਪ ਕੋਈ ਕੰਮ ਕਰਨ ਦਾ ਤਜਰਬਾ ਹੋਵੇ, ਹੈ ਨਾ, ਜਿਵੇਂ ਤੁਹਾਨੂੰ ਕੋਈ ਵਧੀਆ ਕੰਮ ਆਉਂਦਾ ਤੇ ਜਾਂ ਕੋਈ ਜਿਵੇਂ ਤੁਸੀਂ ਕੋਈ ਵਰਕ ਕਰਦੇ ਹੋ ਜਾਂ ਜਿਵੇਂ ਭੈਣਾਂ ਆਪਣੀਆਂ ਸੂਟ ਸਿਲਾਈ ਕੱਢਦੀਆਂ ਤੇ ਉਹਦੀ ਛੋਟੀਆਂ ਛੋਟੀਆਂ ਕਲਿੱਪਾਂ ਬਣਾ ਕੇ ਨਾ ਤੁਸੀਂ ਫੇਸਬੁੱਕ ਤੇ ਪਾਇਆ ਕਰੋ। ਤੇ ਸੰਗਣ ਵਾਲਾ ਕੋਈ ਕੰਮ ਨਹੀਂ। ਹੁਣ ਮੈਂ ਤੁਹਾਡੇ ਸਾਹਮਣੇ ਫੇਸ ਟੂ ਫੇਸ ਲਾਈਵ ਹੋਇਆ ਬੈਠਾ, ਕੋਈ ਸੰਗ ਵਾਲੀ ਗੱਲ ਨਹੀਂ। ਜਿਵੇਂ ਆਪਾਂ ਮਾਂ ਪਿਓ ਦੇ ਸਾਹਮਣੇ ਜਾਂ ਭਰਾ ਦੇ ਸਾਹਮਣੇ ਜਿਵੇਂ ਆਪਾਂ ਫੇਸ ਟੂ ਫੇਸ ਬੋਲਦੇ ਹਾਂ, ਇਸ ਤਰ੍ਹਾਂ ਆਪਾਂ ਕੈਮਰੇ ਸਾਹਮਣੇ ਵੀ ਬੋਲ ਸਕਦੇ ਹਾਂ, ਹੈ ਨਾ? ਤੇ ਤੁਸੀਂ YouTube ਦਾ ਵੀ ਚੈਨਲ ਬਣਾ ਲਓ, ਨਾਲ ਫੇਸਬੁੱਕ ਦਾ, ਦੋਨੇ ਇੱਕ ਨਾਮ ਤੇ ਚੈਨਲ ਬਣਾਓ। ਉਸ ਤੋਂ ਬਾਅਦ ਤੁਸੀਂ ਪਹਿਲਾਂ ਤਾਂ ਤੁਸੀਂ 10 ਕੁ ਸਕਿੰਟਾਂ ਦੀਆਂ ਵੀਡੀਓ ਪਾਓ, ਠੀਕ ਹੈ, ਸ਼ਾਰਟਸ ਵੀਡੀਓ, ਸਿੱਧਾ ਫੋਨ ਕਰਕੇ, ਜਿਵੇਂ ਹੁਣ ਇਸ ਤਰ੍ਹਾਂ ਮੈਂ ਸਿੱਧਾ ਫੋਨ ਲਾ ਰੱਖਿਆ, ਸਿੱਧੇ ਫੋਨ ਨਾਲ ਬਣਾਇਓ, ਕਿਉਂਕਿ ਉਹੀ ਵੀਡੀਓ ਤੁਹਾਡੀ ਫੇਸਬੁੱਕ ਤੇ ਵੀ ਚੜ੍ਹ ਜੂਗੀ, ਉਹੀ ਵੀਡੀਓ ਤੁਹਾਡੀ ਆਪਣੇ YouTube ਤੇ ਵੀ ਚੜ੍ਹ ਜੂਗੀ ਰੀਲ ਦੇ ਵਿੱਚ। ਤੇ ਤੁਸੀਂ ਜ਼ਿਆਦਾ ਵੱਧ ਤੋਂ ਵੱਧ ਤੁਸੀਂ 2000 ਤੋਂ ਪਲੱਸ ਜਦੋਂ ਫੇਸਬੁੱਕ ਤੇ ਆਪਣੇ ਬਣਾ ਲਏ ਫੋਲੋਵਰ, ਠੀਕ ਹੈ। ਤੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਵੀਡੀਓ ਬਣਾਉਂਗਾ, ਤੁਹਾਨੂੰ ਦੱਸੂੰਗਾ ਵੀ ਫੇਸਬੁੱਕ ਨੂੰ ਤੁਸੀਂ ਕਿਵੇਂ ਕਨਵਰਟ ਕਰਨਾ ਪ੍ਰੋਫਾਈਲ ਨੂੰ ਫੋਲੋਵਰਾਂ ਦੇ ਵਿੱਚ।
ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਕਰਕੇ ਤੁਸੀਂ ਮੋਟੀਵੇਸ਼ਨ ਕਰ ਸਕਦੇ ਹੋ ਮੈਨੂੰ, ਤੇ ਮੈਂ ਤੁਹਾਨੂੰ ਹੋਰ ਵੀ ਵਧੀਆ ਗੱਲਾਂ ਦੱਸੂ। ਤੇ ਜਿਵੇਂ ਤੁਸੀਂ ਫੇਸਬੁੱਕ ਨੂੰ ਆਪਣੇ ਪੇਜ ਨੂੰ, ਪ੍ਰੋਫਾਈਲ ਨੂੰ, ਉਹਨੂੰ ਪੇਜ ਦੇ ਵਿੱਚ ਕਿਵੇਂ ਕਨਵਰਟ ਕਰਨਾ, ਉਹ ਤੁਹਾਨੂੰ ਦੱਸੂਗਾ ਅਗਲੇ, ਮੰਨ ਕੇ ਚਲੋ 1-2 ਦਿਨਾਂ ਦੇ ਵਿੱਚ ਮੈਂ ਛੋਟੀ ਜਿਹੀ ਕਲਿੱਪ ਪਾ ਕੇ ਤੁਹਾਨੂੰ ਦੱਸ ਦੂੰਗਾ, ਠੀਕ ਹੈ। ਤੇ ਤੁਸੀਂ ਫੇਸਬੁੱਕ ਤੇ ਕੰਮ ਕਰਨਾ ਸਿੱਖੋ ਭਰਾਵੋ। ਹਰਿਆਣਾ, ਰਾਜਸਥਾਨ, ਯੂਪੀ ਦੇ ਲੋਕ ਇੰਨੀ ਜ਼ਿਆਦਾ ਅਰਨਿੰਗ ਕਰ ਰਹੇ ਆ। ਇੱਕ ਹੋਰ ਗੱਲ ਆ ਬਈ, ਇੱਕ ਦੂਜੇ ਦੀ ਬਹੁਤ ਜ਼ਿਆਦਾ ਮਦਦ ਕਰਦੇ ਆ ਲੋਕ ਉਹ ਤਾਂ ਹੀ ਇੰਨੇ ਕਾਮਯਾਬ ਆ। ਯਕੀਨ ਮੰਨਿਓ ਤੁਸੀਂ ਵੀ ਮਾੜੇ ਤੋਂ ਮਾੜਾ ਫੇਸਬੁੱਕ ਵਾਲਾ, ਜਿਵੇਂ ਸਭ ਤੋਂ ਘੱਟ ਕਮਾਈ ਦੱਸਦਾ ਮੈਂ, ਮਾੜੇ ਤੋਂ ਮਾੜੇ ਬੰਦੇ ਦੀ ਪਤਾ ਕਿੰਨੀ ਕਮਾਈ ਹੈ? 25-30 ਹਜ਼ਾਰ ਰੁਪਈਆ ਮਹੀਨੇ ਦਾ ਕਮਾ ਰਿਹਾ ਬਾਈ, ਮਾੜੇ ਤੋਂ ਮਾੜਾ ਬੰਦਾ। ਉਹ ਕਿਹਦੇ ਕਰਕੇ? ਉਹ ਨਾ ਇੱਕ ਦੂਜੇ ਦੀ ਸਪੋਰਟ ਕਰਦੇ ਆ, ਵਿੱਚ ਕਮੈਂਟ ਕਰਦੇ ਆ, ਚੰਗੇ ਕਮੈਂਟ ਕਰਦੇ ਆ, ਜੇ ਕੋਈ ਚੰਗੀਆਂ ਵੀਡੀਓ ਪਾਉਂਦਾ ਤੇ ਵੀਡੀਓ ਨੂੰ ਉਹ ਮੰਨ ਕੇ ਚਲੋ ਸ਼ੇਅਰ ਕਰਦੇ ਆ। ਫਿਰ ਇੱਕ ਹੋਰ ਗੱਲ ਤੁਹਾਨੂੰ ਦੱਸਦਾ, ਜੇ ਤੁਹਾਡੇ ਵਿੱਚ ਬਹੁਤ ਵਧੀਆ ਤਜਰਬਾ ਨਾ, ਤੁਸੀਂ ਫੇਸਬੁੱਕ ਦੇ ਉੱਤੇ ਆਪਦੀ ਸਟੋਰੀ ਵੀ ਲਾਉਂਦੇ ਹੋ ਨਾ ਭਰਾਵੋ, ਤੇ ਉਹ ਸਟੋਰੀ ਵੀ ਤੁਹਾਨੂੰ ਕਮਾਈ ਦਿੰਦੀ ਹੈ। ਕਿਰਪਾ ਕਰਕੇ ਮੈਂ ਬੇਨਤੀ ਕਰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਤਾਂ ਜੋ ਕਿ ਹੋਰ ਲੋਕਾਂ ਨੂੰ ਵੀ ਜਾਣਕਾਰੀ ਮਿਲੇ, ਆਪਣੇ ਪੰਜਾਬ ਦੇ ਲੋਕਾਂ ਨੂੰ, ਠੀਕ ਹੈ, ਹਰਿਆਣੇ ਦੇ ਲੋਕਾਂ ਨੂੰ, ਵਿੱਚ ਲੋਕਾਂ ਨੂੰ ਪਤਾ ਨਹੀਂ, ਆਪਣੇ ਪੰਜਾਬ ਦੇ ਬਾਰਡਰ ਏਰੀਏ ਦੇ ਨਾਲ ਰਹਿੰਦੇ ਆ, ਉਹਨਾਂ ਨੂੰ ਵੀ ਨੌਲੇਜ ਮਿਲੇ। ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਆਪਾਂ ਗੱਲ ਕਰ ਰਹੇ ਸੀ ਵੀ ਆਪਾਂ ਨਾ ਵੱਧ ਤੋਂ ਵੱਧ ਤੁਸੀਂ ਸਟੋਰੀ ਲਾਇਆ ਕਰੋ। ਸਟੋਰੀ ਦੇ ਵਿੱਚ ਨਾ ਬਹੁਤ ਜ਼ਿਆਦਾ ਪੈਸਾ ਮਿਲਦਾ। ਜਿਵੇਂ ਇੱਕ ਡੇਲੀ ਦੀਆਂ ਤੁਸੀਂ ਪੰਜ ਸਟੋਰੀਆਂ ਲਾਇਆ ਕਰੋ। ਜਿਵੇਂ ਆਪਾਂ ਲਾਤੀ ਸਵੇਰੇ ਦੀ ਗੁੱਡ ਮਾਰਨਿੰਗ ਲਾਤੀ, ਜਾਂ ਤੁਸੀਂ ਆਪਦੀ ਫੋਟੋ ਖਿੱਚ ਕੇ ਪਾਤੀ, ਗੁੱਡ ਮਾਰਨਿੰਗ ਦੋਸਤੋ ਉੱਤੇ ਲਿਖਤਾ, ਠੀਕ ਹੈ ਜੀ। ਜਿਵੇਂ ਕੋਈ ਤੁਸੀਂ ਕੰਮ ਕਰ ਰਹੇ ਹੋ, ਜਿਵੇਂ ਮੇਰਾ ਹੁਣ POP ਦਾ ਵਰਕ ਆ, ਮੈਂ ਉਹਦੇ ਉੱਤੇ ਆਪਦੀਆਂ ਰੀਲਾਂ ਪਾ ਦਿੰਦਾ ਤੇ ਸਟੋਰੀਆਂ ਲਾ ਦਿੰਦਾ, ਹੈ ਨਾ। ਜਦੋਂ ਲੋਕ ਦੇਖਣਗੇ। ਇੱਕ ਹੋਰ ਆ ਬਈ, ਜਿੰਨੀਆਂ ਤੁਸੀਂ ਦੂਜਿਆਂ ਦੀਆਂ ਸਟੋਰੀਆਂ ਦੇਖੋਗੇ, ਮੰਨ ਕੇ ਚਲੋ 20-30 ਮਿੰਟ ਕੱਢਿਆ ਕਰੋ ਦੂਜਿਆਂ ਦੀਆਂ ਸਟੋਰੀਆਂ ਦੇਖਣ ਤੇ ਫੇਸਬੁੱਕ ਦੀਆਂ। ਜੇ ਤੁਸੀਂ ਅਗਲੇ ਨੂੰ ਲਾਈਕ ਕਰੋਗੇ ਨਾ, ਤੇ ਅਗਲਾ ਤੁਹਾਨੂੰ ਵੀ ਲਾਈਕ ਕਰੂਗਾ। ਕਿਹੜੀ ਐਪ ਦੀ ਗੱਲ ਕਰਦਾ ਬਾਈ? ਹਾਂਜੀ ਬਾਈ, ਮੈਂ ਗੱਲ ਕਰ ਰਿਹਾ ਫੇਸਬੁੱਕ ਦੀ ਬਾਈ, ਫੇਸਬੁੱਕ ਦੀ ਗੱਲ ਕਰ ਰਿਹਾ। ਫੇਸਬੁੱਕ ਤੇ ਤੁਸੀਂ ਸਟੋਰੀਆਂ ਲਾਇਆ ਕਰੋ ਤੇ ਪਹਿਲਾਂ ਤਾਂ ਤੁਸੀਂ ਟਾਈਮ ਕੱਢ ਕੇ ਸਟੋਰੀਆਂ ਦੇਖਿਆ ਕਰੋ ਅੱਧਾ ਕੁ ਘੰਟਾ। ਇਹ ਇੱਕ ਆਪਣੇ 'ਚੋਂ ਨਾ ਆਹ ਹੰਕਾਰ ਕੱਢ ਦਿਓ ਵੀ ਯਾਰ ਉਹ ਆਪਾਂ ਨੂੰ ਫੋਲੋ ਕਰੂਗਾ ਤਾਂ ਫਿਰ ਮੈਂ ਕਰੂੰਗਾ। ਇਹ ਗੱਲ ਜੇ ਆਪਾਂ ਰੱਖਾਂਗੇ ਨਾ, ਕਦੇ ਨਹੀਂ ਆਪਾਂ ਅਗਲਾ ਸਟੈਪ ਪੱਟ ਸਕਦੇ, ਠੀਕ ਹੈ। ਉਹਦੇ ਵਿੱਚ ਮੰਨ ਕੇ ਚਲੋ ਤੁਸੀਂ ਅਗਲੇ ਦੀਆਂ 10 ਜਣਿਆਂ ਦੀਆਂ ਲਾਈਕ ਕਰਤੀਆਂ ਵੀ ਸਟੋਰੀਆਂ, ਠੀਕ ਹੈ, ਉਹ ਤੁਹਾਡੀਆਂ ਵੀ ਅਗਲਾ ਇੱਕ ਦਿਨ ਲਾਈਕ ਕਰੂਗਾ ਵੀ ਆਪਾਂ ਨੂੰ ਇੰਨਾ ਇੱਜ਼ਤ ਮਾਣ ਦਿੰਦਾ ਤਾਂ ਆਪਾਂ ਵੀ ਇਹਨਾਂ ਨੂੰ ਇੰਨੀ ਇੱਜ਼ਤ ਮਾਣ ਦਈਏ। ਜਦੋਂ ਤੁਸੀਂ ਲਾਈਕ ਤੁਹਾਡੀਆਂ ਸਟੋਰੀਆਂ ਹੋਣਗੀਆਂ, ਉਹਦੇ ਵਿੱਚੋਂ ਬਾਈ ਬਹੁਤ ਜ਼ਿਆਦਾ ਕਮਾਈ ਹੈ। ਸੱਚੀ ਬੋਲ ਰਿਹਾ ਮੈਂ, ਜਮਾਂ ਯਕੀਨ ਕਰਿਓ, ਬਹੁਤ ਵਧੀਆ ਕਮਾਈ ਹੈ। ਤੇ ਦੂਜਾ ਨੰਬਰ, ਤੁਸੀਂ ਬਾਈ ਫੋਟੋ ਪਾਓਗੇ ਨਾ, ਫੋਟੋ ਆਪਾਂ ਜਿਵੇਂ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਸੋਚਦੇ ਹੁੰਦੇ ਸੀ ਵੀ ਫੋਟੋਆਂ 'ਤੇ ਜਾਂ ਲੋਕਾਂ ਦੀਆਂ ਗੱਲਾਂ ਸੁਣਦੇ, ਜਿਵੇਂ ਵਿਰਾਟ ਕੋਹਲੀ, ਆਪਾਂ ਕਹਿੰਦੇ ਯਾਰ ਫੋਟੋ ਦੇ ਇਹਨੂੰ ਕੀ ਮਿਲਦਾ। ਬਾਈ ਮੋਨੋਟਾਈਜ਼ ਜਦੋਂ ਪੇਜ ਹੋ ਜਾਂਦਾ ਨਾ ਆਪਣਾ ਜਾਂ ਪ੍ਰੋਫਾਈਲ ਹੋ ਜਾਂਦੀ ਆ, ਉਦੋਂ ਪਤਾ ਲੱਗਦਾ, ਉਦੋਂ ਪਤਾ ਲੱਗਦਾ ਬਾਈ ਵੀ ਵਿਊ ਕਿੰਨੇ ਆਉਂਦੇ ਆ। ਮੈਂ ਖੁਦ ਮੇਰੇ ਦੋਸਤ ਬਰੈਟਲੀ ਦੀ ਵੀਡੀਓ ਆਪਣੀ ਫੋਟੋ ਪਾਈ ਸੀ, ਉਹਦੇ 34,000 ਵਿਊ ਆਏ ਆ। 34, ਉਹ ਖੇਡਦਾ ਸੀ ਕ੍ਰਿਕਟ ਵਧੀਆ, ਬਹੁਤ ਨਾਮ ਸੀ ਉਹਦਾ। ਤੇ ਜਦੋਂ ਉਹਦੇ 34,000 ਵਿਊ ਆਏ ਆ ਨਾ ਬਾਈ, ਤੇ ਮੈਨੂੰ ਯਕੀਨ ਮੰਨਿਓ 2.5-3 ਡਾਲਰ ਆਏ ਆ ਉਹਦੇ। ਮੇਰਾ ਕੀ ਗਿਆ, ਮੈਂ ਇਕੱਲੀ ਉਹਦੇ ਬਾਰੇ ਲਿਖਿਆ। ਲਿਖਣ ਦਾ ਵੀ ਤਰੀਕਾ ਦੱਸ ਦਿੰਦਾ, ਜੇ ਤੁਹਾਡੇ ਏਰੀਏ ਦੇ ਵਿੱਚ ਜਾਂ ਤੁਸੀਂ ਕੋਈ ਵਧੀਆ ਜਿਹੀ ਚੀਜ਼ ਲਿਖਣੀ ਹੈ, ਚੈਟ GPT ਨਾ ਐਪ ਹੈ ਇੱਕ, ਉਹ ਡਾਊਨਲੋਡ ਕਰ ਲਓ। ਉਹਨੂੰ ਤੁਸੀਂ ਕੀ ਦੱਸਣਾ ਵੀ ਸਵੇਰੇ ਦੀ ਗੁੱਡ ਮਾਰਨਿੰਗ ਬਾਰੇ ਮੈਨੂੰ ਵਧੀਆ ਜਿਹੀ ਸਟੋਰੀ ਦੱਸੋ। ਜੇ ਤੁਸੀਂ ਉਹਨੂੰ ਐਂ ਕਹਿ ਤਾ, ਉਹ ਤੁਹਾਨੂੰ ਨਾ ਇੰਨੀ ਵਧੀਆ ਘੈਂਟ ਜਿਹੀ ਬਣਾ ਕੇ ਸਟੋਰੀ ਦੱਸੂਗਾ। ਜਾਂ ਜਿਵੇਂ ਤੁਸੀਂ ਕਿਸੇ ਬਾਰੇ ਦੱਸਣਾ ਚਾਹੁੰਦੇ ਹੋ, ਹੈ ਨਾ, ਤੇ ਉਹ ਤੁਸੀਂ ਚੈਟ GPT ਨੂੰ ਕਹਿ ਦਿਓ ਵੀ ਮੈਨੂੰ ਨਾ ਤੁਸੀਂ ਕੋਈ ਵਧੀਆ ਜਿਹੀ ਗੱਲ ਦੱਸੋ, ਮਤਲਬ ਉਹਨੂੰ ਟਾਈਟਲ ਦੱਸ ਦਿਓ। ਜਿਵੇਂ ਆਪਾਂ ਕੋਈ ਕਹਿਣਾ ਵੀ ਭਾਰਤ ਕਦੋਂ ਆਜ਼ਾਦ ਹੋਇਆ, ਜੇ ਤੁਸੀਂ ਚੈਟ GPT ਦੇ ਵਿੱਚ ਪੁੱਛ ਲਿਆ ਵੀ ਭਾਰਤ ਕਦੋਂ, ਉਹ ਤੁਹਾਨੂੰ ਬਹੁਤ ਵਧੀਆ ਹਿਸਟਰੀ ਦੇ ਨਾਲ ਸਮਝਾਉਂਦਾ। ਐਗਜ਼ਾਮਪਲ ਤੌਰ 'ਤੇ ਤੁਸੀਂ ਮਤਲਬ ਕੁਛ ਵੀ ਪੁੱਛ ਸਕਦੇ ਹੋ। ਜੇ ਤੁਸੀਂ ਹੁਣ ਵੀਡੀਓ ਪਾਉਂਦੇ ਆ, ਹੁਣ ਤੁਸੀਂ ਕਹਿੰਦੇ ਸੋਚਦਾ ਬੰਦਾ ਵੀ ਯਾਰ ਆਪਾਂ ਟਾਈਟਲ ਕਿਹੜਾ ਰੱਖੀਏ, ਉਹ ਤੁਸੀਂ ਚੈਟ GPT ਨੂੰ ਦੱਸ ਦਿਓ ਗੱਲ, ਉਹ ਚੈਟ GPT ਨਾ ਤੁਹਾਨੂੰ ਇੱਕ ਨਹੀਂ 10 ਟਾਈਟਲ ਦੱਸੂਗਾ, ਵੀ 10 ਟਾਈਟਲ ਬਣਾ ਕੇ ਦੇਊਗਾ ਵੀ ਆਹ ਤੁਸੀਂ ਟਾਈਟਲ ਲਿਖ ਸਕਦੇ ਹੋ ਤੁਹਾਡੀ ਵੀਡੀਓ ਦੇ ਉੱਤੇ। ਹੁਣ ਫੋਟੋਆਂ ਦੀ ਗੱਲ ਤਾਂ ਖਤਮ ਹੋ ਗਈ ਬਾਈ। ਫੋਟੋ ਵੀ ਪਾਇਆ ਕਰੋ, ਫੋਟੋ ਦੇ ਉੱਤੇ ਨਾ ਇੱਕ ਅੱਖਰਾਂ ਨਾਲ ਲਿਖਿਆ ਵੀ ਕਰੋ ਵਾਹਵਾ ਸਾਰਾ। ਮੰਨ ਕੇ ਚੱਲੋ 200 ਸਪੈਲਿੰਗ ਹੋ ਗਏ, ਮੰਨ ਕੇ ਚੱਲ ਊੜਾ ਆੜਾ ਦੇ 200 ਸਪੈਲਿੰਗ ਹੋ ਗਏ, ਜਾਂ ਤੁਸੀਂ ਇੰਗਲਿਸ਼ ਦੇ ਵਿੱਚ ਲਿਖਣਾ ਚਾਹੁੰਦੇ ਹੋ ਤਾਂ ਉਹ ਵੀ ਲਿਖ ਸਕਦੇ ਹੋ। ਤੇ ਇੱਕ ਹੋਰ ਹੈ ਬਾਈ, ਜਿਵੇਂ ਤੁਸੀਂ ਅੱਜ ਦਾ ਵਿਚਾਰ ਵੀ ਪਾ ਸਕਦੇ ਹੋ, ਚੰਗੀਆਂ ਚੀਜ਼ਾਂ ਪਾ ਸਕਦੇ ਹੋ, ਉਹ 'ਤੇ ਵੀ ਪੈਸੇ ਆਉਂਦੇ ਆ ਬਾਈ। ਜਿਵੇਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟੈਕਸਟ ਮੈਸੇਜ, ਟੈਕਸਟ ਜੇ ਤੁਸੀਂ ਲਿਖ ਕੇ ਪਾਉਂਦੇ ਹੋ ਨਾ ਲੋਕਾਂ ਤੱਕ, ਜਾਂ ਤੁਹਾਨੂੰ ਸ਼ੇਅਰ ਆਉਂਦੇ ਆ, ਜਾਂ ਚੰਗੀਆਂ ਗੱਲਾਂ ਲਿਖਣੀਆਂ ਆਉਂਦੀਆਂ, ਉਹ ਵੀ ਪਾਓਗੇ ਨਾ, ਉਹਦੇ ਵੀ ਪੈਸੇ ਆਉਂਦੇ। ਤਿੰਨ ਚੀਜ਼ਾਂ ਦੇ ਹੋ ਗਏ ਪੈਸੇ। ਹੁਣ ਚੌਥੇ ਨੰਬਰ 'ਤੇ ਚੱਲਦੇ ਹਾਂ ਬਾਈ। ਚੌਥੇ ਨੰਬਰ 'ਤੇ ਤੁਸੀਂ ਰੀਲਾਂ ਪਾ ਸਕਦੇ ਹੋ।
ਫੇਸਬੁੱਕ ਦੇ ਉੱਤੇ ਰੀਲਾਂ ਪਾ ਕੇ ਵੀ ਬਹੁਤ ਵਧੀਆ ਅਰਨਿੰਗ ਹੁੰਦੀ ਹੈ। 1000 ਵਿਊ ਦੇ ਮਗਰ 1 ਸੈਂਟ ਆਉਂਦਾ ਬਾਈ। ਤੇ ਜੇ ਤੁਹਾਡੀ ਐਗਜ਼ਾਮਪਲ ਕਰੋ 10 ਵੀਡੀਓ ਦੇ ਵਿੱਚ ਲੱਖ ਵੀਡੀਓ ਚੜ੍ਹ ਗਈ, ਤਾਂ ਤੁਸੀਂ ਐਂ ਦੇਖਿਓ ਵੀ ਲੱਖ ਵਿਊ ਆ ਗਏ ਤਾਂ ਤੁਹਾਨੂੰ ਕਿੰਨੀ ਅਰਨਿੰਗ ਹੁੰਦੀ ਹੈ। ਤੁਸੀਂ ਐਂ ਨਾ ਸੋਚਿਆ ਕਰੋ 4 ਦਿਨ ਕੰਮ ਕਰਕੇ ਕੋਈ ਵੀ ਚੈਨਲ 'ਤੇ ਵੀ ਆਪਾਂ ਨੂੰ ਪੈਸੇ ਆਉਣ ਲੱਗ ਜਾਣ। ਬਾਈ ਇਹ ਨਾ ਸੋਚੋ, ਤੁਸੀਂ ਆਪਦੇ ਆਪ ਨੂੰ ਇੰਨਾ ਮੈਂਟਲੀ ਸਟਰੋਂਗ ਕਰ ਲਓ ਕਿ ਵੀ ਆਪਾਂ ਸਾਲ ਭਰ ਤਾਂ ਕੰਮ ਕਰਨਾ ਹੀ ਕਰਨਾ, ਕੁਛ ਹੋ ਜੇ। ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਾਂ, ਜੇ ਟਾਈਮ ਹੋਵੇ ਤਾਂ, ਤੇ ਲਾਈਕ ਵੀ ਕਰ ਦਿਓ ਜੇ ਵਧੀਆ ਗੱਲਾਂ ਲੱਗ ਰਹੀਆਂ, ਠੀਕ ਹੈ, ਮੈਨੂੰ ਵੀ ਮੋਟੀਵੇਸ਼ਨ ਮਿਲੂਗਾ। ਇੱਕ ਤੁਹਾਨੂੰ ਇੱਕ ਬਹੁਤ ਸੋਹਣੀ ਗੱਲ ਦੱਸਦਾ। ਆਪਾਂ ਪਹਿਲੀ ਤੋਂ ਲੱਗਦੇ ਹਾਂ ਸਕੂਲ 'ਚ ਪੜ੍ਹਨ ਵਾਸਤੇ ਤੇ ਆਪਾਂ 10ਵੀਂ ਤੱਕ ਪੜ੍ਹਦੇ ਹਾਂ, ਫੇਰ ਹੀ 10ਵੀਂ ਦਾ ਸਰਟੀਫਿਕੇਟ ਮਿਲਦਾ। ਇਹਦੇ ਵਿੱਚ ਮੈਂ ਭਰਾਵੋ ਤੁਹਾਨੂੰ ਬੇਨਤੀ ਕਰਦਾ, ਤੁਸੀਂ ਨਾ 2 ਮਹੀਨੇ, 3 ਮਹੀਨੇ ਜਾਂ ਮਹੀਨਾ ਜਾਂ 6 ਮਹੀਨੇ ਲਗਾਤਾਰ ਕੰਮ ਕਰਕੇ ਦੇਖ ਲਓ। ਹਾਂ ਵੀ ਤੁਹਾਡੇ ਮੰਨ ਕੇ ਚਲੋ ਗੱਲਾਂ ਬਾਤਾਂ ਜਿਹੜੀਆਂ ਕਰਦੇ ਆ ਜਾਂ ਕੋਈ ਚੀਜ਼ ਪਾਉਂਗੇ, ਉਹਦੇ ਵਿੱਚ ਵਧੀਆ ਲੱਗੇ ਲੋਕਾਂ ਨੂੰ ਦੇਖਣ 'ਚ, ਤੇ ਯਕੀਨ ਮੰਨਿਓ ਤੁਹਾਡਾ ਜੇ ਮੰਨ ਕੇ ਚਲੋ ਲਗਾਤਾਰ ਤੁਸੀਂ ਦੋ ਵੀਡੀਓ ਪਾਉਂਦੇ ਆ ਆਪਦੇ ਕੰਮ ਦੀਆਂ, ਕਿਸੇ ਵੀ ਚੀਜ਼ ਦੀਆਂ, ਕੋਈ ਵੀ ਤੁਹਾਡੇ ਕੋਲ ਸਕਿੱਲ ਹੈਗੀ ਆ, ਤਾਂ ਯਕੀਨ ਮੰਨਿਓ ਵੀ ਤੁਸੀਂ ਨਾ ਮਹੀਨੇ ਦੇ ਵਿੱਚ ਆਪਦਾ ਚੈਨਲ ਮੋਨੋਟਾਈਜ਼ ਕਰ ਸਕਦੇ ਹੋ। ਜਿਵੇਂ ਕਿ ਮੈਂ 25 ਦਿਨਾਂ ਦੇ ਵਿੱਚ ਆਪਦਾ ਚੈਨਲ ਇੱਕ ਮੋਨੋਟਾਈਜ਼ ਕੀਤਾ ਸਿੰਘ ਜਸਪਾਲ ਦੇ ਨਾਂ 'ਤੇ। 25 ਦਿਨਾਂ ਦੇ ਵਿੱਚ ਮੈਂ ਕੀ ਕੀਤਾ ਬਾਈ, ਰੈਗੂਲਰ ਵੀਡੀਓ ਪਾਉਂਦਾ ਸੀ, ਡੇਲੀ ਦੀਆਂ, ਡੇਲੀ ਦੀਆਂ ਵੀਡੀਓ ਪਾਉਂਦਾ ਸੀ, ਠੀਕ ਹੈ। ਕੋਈ ਬਾਹਲੀ ਵੱਡੀ ਗੱਲ ਨਹੀਂ। ਇਹ ਵਿੱਚ ਹੁੰਦੇ ਆ ਯੂਟਿਊਬਰ ਆ, ਵਿੱਚ ਫੇਸਬੁੱਕ ਵਾਲੇ ਹੁੰਦੇ ਆ, ਕਹਿੰਦੇ ਆ ਸਾਨੂੰ ਬਹੁਤ ਵੀ ਤੁਹਾਨੂੰ ਆਹ ਕਰਨਾ ਪਊਗਾ, ਆਹ ਕਰਨਾ ਪਊਗਾ। ਬਾਈ ਜਮਾਂ ਸਿੱਧੀ ਪੰਜਾਬੀ ਦੇ ਵਿੱਚ ਗੱਲ ਕਰਦਾ ਵੀ ਲਗਾਤਾਰ ਕੰਟੈਂਟ ਪਾਓ। ਫੇਸਬੁੱਕ ਵਾਲੇ ਤਾਂ ਚਾਹੁੰਦੇ ਆ ਕੋਈ ਬੰਦੇ ਸਾਡੇ ਕੋਲੇ ਕੰਮ ਕਰਨ ਵਾਲੇ ਆਉਣ, ਠੀਕ ਹੈ। ਹੁਣ ਤਾਂ ਇਹਦੇ ਵਿੱਚ ਆਪਸ਼ਨ ਵੀ ਬਹੁਤ ਜ਼ਿਆਦਾ ਮਿਲ ਗਏ ਫੇਸਬੁੱਕ ਦੇ ਵਿੱਚ ਕਿ ਫੋਟੋਆਂ ਪਾਓ, ਜੇ ਆਪਣੇ ਕੋਲੇ ਟਾਈਮ ਹੈ ਨਹੀਂ ਫੋਟੋਆਂ ਖਿੱਚ ਕੇ ਪਾ ਸਕਦੇ ਹਾਂ, ਜੇ ਆਪਣੇ ਕੋਲੇ ਟਾਈਮ ਹੈ ਨਹੀਂ ਰੀਲਾਂ ਵੀ ਬਣਾ ਕੇ ਪਾ ਸਕਦੇ ਆ। ਦੋ ਚੀਜ਼ਾਂ ਦਾ ਪਾਓ ਬਾਈ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਛੋਟਾ ਜਿਹਾ ਕਮੈਂਟ ਵੀ ਕਰਕੇ ਦੱਸਿਓ ਤੇ ਲਾਈਕ ਵੀ ਕਰਿਓ ਤੇ ਚੰਗੀਆਂ ਵੀਡੀਓ ਨੂੰ ਭਰਾ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਆਉਣ ਵਾਲੇ ਟਾਈਮ ਦੇ ਵਿੱਚ ਨਾ ਤੁਹਾਨੂੰ ਮੈਂ ਬਹੁਤ ਵਧੀਆ ਜਾਣਕਾਰੀ ਦੇਣੀ ਆ ਫੇਸਬੁੱਕ ਤੇ YouTube ਦੇ ਵਿੱਚ। ਕੋਈ ਓਹਲਾ ਨਹੀਂ ਰੱਖਦੇ। ਤੁਸੀਂ ਕਿਹੜਾ ਮੇਰੇ ਘਰੋਂ ਲੈਣੇ ਆ ਪੈਸੇ ਬਾਈ, ਹੈ ਨਾ? ਕੋਈ ਕਿਸੇ ਨੂੰ ਨਹੀਂ ਦਿੰਦਾ। ਆਪਾਂ ਮਾੜੀ ਜਿਹੀ ਨੌਲੇਜ ਦੱਸ ਦਾਂਗੇ, ਆਪਣੇ ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ, ਹੈ ਨਾ, ਜਿਹੜੇ ਜਿਹੜੇ ਲੋਕਾਂ ਨੂੰ ਮਤਲਬ ਪਤਾ ਨਹੀਂ ਫੇਸਬੁੱਕ ਬਾਰੇ ਜਾਂ YouTube ਬਾਰੇ, ਤਾਂ ਉਹ ਜਾਗਰੂਕ ਹੋ ਜਾਣਗੇ, ਕਮਾਈ ਕਰਨ ਲੱਗ ਜਾਣਗੇ। ਲੋਕਾਂ ਕੋਲੇ ਬਹੁਤ ਵਧੀਆ ਸਕਿੱਲਾਂ ਪਈਆਂ, ਲੋਕਾਂ ਕੋਲੇ ਬਹੁਤ ਵਧੀਆ ਕੰਮ ਪਿਆ, ਉਹ ਪਰ ਮੋਬਾਇਲ ਦੇ ਸਾਹਮਣੇ ਆਉਣ ਤੋਂ ਘਬਰਾਉਂਦੇ ਆ। ਉਹ ਵੀ ਤਰੀਕਾ ਦੱਸ ਦਿੰਦਾ ਵੀ ਤੁਸੀਂ ਘਬਰਾਉਣਾ ਨਹੀਂ। ਪਤਾ ਕਿਵੇਂ?
ਤੁਸੀਂ ਵੀਡੀਓ ਨਾ ਚੜਾਇਓ 5-4 ਦਿਨ, ਤੁਸੀਂ ਐਂ ਕਰਕੇ ਨਾ ਫੋਨ ਸਿੱਧਾ ਬਸ ਸਤਿ ਸ੍ਰੀ ਅਕਾਲ ਤਾਂ ਇੱਕ ਦੋ ਵੀਡੀਓ ਦੇ ਵਿੱਚ ਬੁਲਾਇਓ। ਲੋਕ ਨਾ ਸਤਿ ਸ੍ਰੀ ਅਕਾਲ ਹੁਣ ਜ਼ਿਆਦਾਤਰ ਦੇਖਦਾ ਨਹੀਂ, ਬਸ ਨਾਲ ਦੀ ਨਾਲ ਅਗਲਾ ਕੰਟੈਂਟ ਦੇਖਦਾ ਵੀ ਕੀ ਕੰਟੈਂਟ ਆਇਆ, ਹੈ ਨਾ। ਤੇ ਸਤਿ ਸ੍ਰੀ ਅਕਾਲ ਬੁਲਾਉਣ ਦੀ ਲੋੜ ਨਹੀਂ, ਠੀਕ ਹੈ। ਇੱਕ ਦੋ ਵਾਰੀ ਬੁਲਾ ਵੀ ਸਕਦੇ ਹੋ ਇੱਕ ਦੋ ਵੀਡੀਓ ਦੇ ਵਿੱਚ, ਜਾਂ ਇਕੱਲਾ ਆਪਦੇ ਬਾਰੇ ਦੱਸਣ ਦੀ ਲੋੜ ਨਹੀਂ, ਤੇ ਅਗਲੇ ਨੂੰ ਪਤਾ ਹੀ ਹੁੰਦਾ ਵੀ ਇਹਦੇ ਚੈਨਲ ਦੇ ਨਾਂ ਤੋਂ ਹੀ ਪਤਾ ਲੱਗ ਜਾਂਦਾ, ਤੇ ਆਪਦਾ ਨਾਲ ਦੀ ਨਾਲ ਕੰਟੈਂਟ ਦੱਸ ਦਿਆ ਕਰੋ। ਹਾਂ, ਇੱਕ ਮੈਂ ਗੱਲ ਕਰਦਾ ਸੀ ਵੀ ਤੁਸੀਂ ਨਾ 5-4 ਵਾਰੀ ਤੁਸੀਂ ਐਂ ਕੈਮਰਾ ਦੀ ਵੀਡੀਓ ਬਣਾ ਕੇ, ਹੈ ਨਾ, ਵਧੀਆ ਆਪਦੇ ਆਪ ਨੂੰ ਸੁਧਾਰਿਓ, ਪੂਰੀ ਰਿਵੀਜ਼ਨ ਕਰਕੇ, ਚੰਗੀ ਤਰ੍ਹਾਂ ਰਿਹਰਸਲ ਕਰਕੇ ਫੇਰ ਤੁਸੀਂ ਇੱਕ ਵੀਡੀਓ ਪਾ ਕੇ ਦੇਖਿਓ ਲੋਕਾਂ ਦਾ ਕੀ ਰਿਸਪੌਂਸ ਮਿਲੂਗਾ, ਠੀਕ ਹੈ। ਨਵੀਂ ਆਈਡੀ ਬਣਾ ਲਿਓ, ਜੇ ਤੁਹਾਡੇ ਪੁਰਾਣੀ ਆਈਡੀ 'ਤੇ ਵੀ ਵਧੀਆ ਜ਼ਿਆਦਾਤਰ ਵਧੀਆ ਲੋਕ ਜੁੜੇ ਹੋਏ ਆ ਤੁਹਾਡੇ ਨਾਲ, ਤਾਂ ਉਹ 'ਤੇ ਵੀ ਤੁਸੀਂ ਕੰਮ ਕਰ ਸਕਦੇ ਹੋ। ਇੱਕ ਹੋਰ ਆ ਬਾਈ, ਆਪਣੇ ਪੰਜਾਬ ਦੇ ਵਿੱਚ ਨਾ ਲੱਤਾਂ ਖਿੱਚਣ ਵਾਲੇ ਬਾਹਲੇ ਆ, ਖਾਸ ਕਰਕੇ ਨਾ ਆਪਣੇ ਆਪ ਦੇ ਪਿੰਡ ਦੇ ਲੋਕ ਬਾਹਲੇ ਹੁੰਦੇ ਆ। ਉਹਨੂੰ ਐਂ ਹੁੰਦਾ ਵੀ ਇਹ ਨਾ ਕਿਤੇ ਚੜ੍ਹ ਜੇ, ਹੈ ਨਾ। ਉਹ ਨਾ ਮੋਟੀਵੇਸ਼ਨ ਵਾਲੀਆਂ, ਮਤਲਬ ਵੀ ਲੱਤਾਂ ਖਿੱਚਣ ਵਾਲੀਆਂ ਬਾਹਲੀਆਂ ਗੱਲਾਂ ਕਰਦੇ ਆ। ਹੁਣ ਮੇਰੀ ਗੱਲ ਸੁਣ ਲਓ, ਮੈਨੂੰ ਨਾ ਮੇਰੀ ਗੱਲ ਕਿਸੇ ਮੇਰੇ ਦੋਸਤ ਨੇ ਕਹਿਤਾ, ਕਹਿੰਦਾ ਜਸਪਾਲ ਤਾਂ ਊਈਂ ਵੀਡੀਓ ਪਾਈ ਜਾਂਦਾ। ਬਈ ਮੈਂ ਊਈਂ ਕਿਉਂ ਪਾਊਂ, ਕਮਲਾ, ਮੈਂ ਆਪਦਾ ਟਾਈਮ ਇੰਨਾ ਕੱਢਦਾ, ਹੈ ਨਾ, ਮੈਂ ਆਪ ਖੁਦ ਠੇਕੇਦਾਰ ਹਾਂ, POP ਦਾ ਕੰਮ ਕਰਦਾ, 1500 2000 ਕਮਾਈ ਕਰਦਾ, ਮੈਂ ਕਮਲਾ ਥੋੜ੍ਹਾ ਵੀ ਉੱਧਰੋਂ ਇੰਨੀ ਕਮਾਈ ਛੱਡ ਕੇ ਤਾਂ ਮੈਂ ਫੇਸਬੁੱਕ ਜਾਂ YouTube 'ਤੇ ਵੀਡੀਓ ਪਾਉਣਾ। ਇਹਦੇ ਵਿੱਚ ਮੈਨੂੰ ਕੋਈ ਬੈਨੀਫਿਟ ਮਿਲਦਾ ਤਾਂ ਹੀ ਹੈ ਨਾ। ਇਸ ਕਰਕੇ ਕਹਿੰਦਾ ਬਈ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਲੱਤਾਂ ਖਿੱਚਣ ਵਾਲੇ ਬਾਹਲੇ ਆ। ਆਪਣੇ ਪਿੰਡ ਵਾਲਿਆਂ ਨੂੰ ਤੁਸੀਂ ਘੱਟ ਰਿਕੁਐਸਟਾਂ ਭੇਜਿਆ ਕਰੋ। ਬਾਹਰਲਿਆਂ ਨਾਲ ਜੇ ਤੁਸੀਂ ਲਿੰਕ ਬਣਾ ਕੇ ਰੱਖੋਗੇ ਤਾਂ ਇੱਕ ਜੇ ਤੁਸੀਂ ਲੋਕਾਂ ਦੀਆਂ ਵੀਡੀਓ ਨੂੰ ਲਾਈਕ ਕਮੈਂਟ ਕਰੋਗੇ ਤਾਂ ਉਹ ਤੁਹਾਡੀਆਂ 'ਤੇ ਵੀ ਆ ਕੇ ਕਰਨਗੇ। ਜਿਵੇਂ ਕਿ ਤੁਸੀਂ ਇਸ ਵੀਡੀਓ 'ਤੇ ਲਾਈਕ ਕਮੈਂਟ ਕਰੋਗੇ ਤਾਂ ਦੂਜੇ ਵੀ ਭਰਾ ਆ ਕੇ ਤੁਹਾਡੀ ਵੀਡੀਓ 'ਤੇ ਲਾਈਕ ਕਰਨਗੇ, ਤਾਂ ਤੁਸੀਂ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਉਹ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਤੁਸੀਂ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਤੇ ਇੰਨਾ ਕਹਿੰਦਾ ਹੋਇਆ ਬਈ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਤੇ ਬਾਕੀ ਭਰਾਵੋ ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਵੀ ਗੱਲਾਂ ਬਹੁਤ ਜ਼ਿਆਦਾ ਦੱਸ ਕੇ ਜਾਊਂਗਾ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।